936 ਨੰਬਰ ਝੋਟਾ ਫਸਟ।
ਕਿਆ ਫੋੜ
ਹੋਰ ਦੇ ਝੋਟੇ ਦਾ ਝੋਟਿਆਂ ਨੂੰ ਦਿੰਦੇ ਨੇ।
ਹੈ?
ਦੂਜੇ ਨੰਬਰ ਤੇ ਹੈ ਜੀ ਫਰੀਦਕੋਟ ਵਾਲੇ ਭਰਾਵਾਂ ਦਾ 1004 ਨੰਬਰ, 1004 ਨੰਬਰ ਦੂਜਾ ਨੰਬਰ।
ਛੋਟਿਆਂ ਨੂੰ ਫੋੜ ਦੇਣਾ ਮੱਝਾਂ ਨੂੰ।
ਆਪਣਾ ਉਹ ਚੀਮੇ ਵਾਲੇ ਦਾ ਆ ਗਿਆ ਚੌਥੇ ਤੇ।
ਉਹਨਾਂ ਦਾ ਆ ਗਿਆ ਓਏ, ਫਰੀਦਕੋਟ ਵਾਲਿਆਂ ਦਾ ਵੀ ਆ ਗਿਆ ਦੂਜੇ ਨੰਬਰ ਤੇ, ਹਨਾ? ਉਹ ਦੀ ਉਹ ਮੁੰਡਾ ਯਾਰ ਜਿਹੜਾ ਉੱਥੇ ਨਹੀਂ ਹਾਂ
ਮੁਬਾਰਕਾਂ ਬਾਈ ਬਹੁਤ ਬਹੁਤ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਲਾ ਦਿਓ ਤਾੜੀ, ਤਾੜੀ ਲਾ ਦਿਓ।
ਐ ਤੋਂ 25 ਤਰੀਕ ਦੇ ਆਏ ਹੋਏ ਨੇ ਬੰਦੇ। ਤਾਏ ਚਾਚਿਆਂ ਦੇ ਮੁੰਡੇ ਨੇ ਉੱਥੇ ਰੋਟੀ ਤੇ ਜਾਣਾਗਾ ਦੋਨੇ ਉਰੇ ਨੇ।
ਦੇਖੋ ਕਿਵੇਂ ਰੌਲਾ ਪਵਾਈ ਜਾਂਦੇ ਹੋ।
ਉਹ ਬਸ ਉਹੀ ਆ, ਸੀ ਨਾਲ ਪੰਗਾ ਜਿਹਾ ਪੈ ਰਿਹਾ, ਮਸਾਂ ਨਿਬੜਿਆ ਕੰਮ।
ਹੈਲੋ ਵੀਰੇ, ਰਿੰਗ ਨੰਬਰ 1 ਮੋੜਾ ਨਗਰ ਵਾਲਾ ਜਿੱਧਰ ਮੁਕਾਬਲੇ ਚੱਲਦੇ ਆ, ਉਸ ਰਿੰਗ ਦੇ ਵਿੱਚ ਵੀਰੇ 2 ਤੋਂ 4 ਕਮੇਟੀ ਮੈਂਬਰ ਆਓ।
ਚੜ ਜਾ।
ਜਾਨਵਰ ਬਹੁਤ ਹੈਂਡਲ ਕਰਨੇ ਔਖੇ ਹੋਏ ਪਏ ਆ, ਅਸੀਂ ਦੋ ਹੀ ਜਾਣੇ ਆ ਇੱਥੇ। ਵੀਰ ਬਣ ਕੇ ਇੱਥੇ ਆ ਗਿਆ, ਆਪਾਂ ਲੱਗ ਲਗਾ ਕੇ ਮੁਕਾਬਲੇ ਭੁਗਤਾਈਏ, ਟਾਈਮ ਬੜਾ ਹੋਈ ਜਾਂਦਾ, ਮੁਕਾਬਲੇ ਬੜੇ ਪਏ ਆ।
ਉਹ ਦੇਖ, ਉਹਦਾ ਵਿਚਾਰਾ ਲਿਆਂਦਾ ਹੀ ਨਹੀਂ ਕਦੇ ਇੱਥੇ। ਆ ਲੈ ਗਿਆ ਹੈ, ਆ ਗਿਆ ਪਹਿਲੇ ਤੇ ਤਾਂ ਗਿਆਨੀਆਂ ਵਾਲਾ।
ਚੈਂਪੀਅਨ ਹੈ, ਚੈਂਪੀਅਨ ਬਣਾ।
ਬਾਕੀ ਉਹ ਕੱਟਿਆਂ ਦਾ ਜੋ ਮੁਕਾਬਲਾ ਚੱਲ ਰਿਹਾ, ਉਹਦਾ ਰਿਜ਼ਲਟ ਆਉਣ ਵਾਲਾ, ਉਹਦੇ ਆਪਾਂ ਸਰਟੀਫਿਕੇਟ ਫਿਲ ਕਰਕੇ ਤੇ ਉਹਨਾਂ ਨੂੰ ਵੀ ਤੋਰੀਏ ਵਿਚਾਰਿਆਂ ਨੂੰ।
ਉਹ ਤਾਂ ਲਿਆਂਦਾ ਹੀ ਨਹੀਂ ਭੈਣ ਚੋਦ 10 ਨੰਬਰ।
3 ਨੰਬਰ ਤੇ 229 ਨੰਬਰ,
ਹੈਂ, ਉਹ ਦੇਖ
3 ਨੰਬਰ 229 ਨੰਬਰ।
ਉਹ ਝੋਟਾ ਕਿਹਾ ਜਿਹਾ ਪਰੇ ਕੱਢਿਆ ਮਹਾਂ ਭੈਣ ਚੋਦ ਦਾ ਸਾਰਿਆਂ ਤੋਂ ਸਿਰਾ ਲੱਗਦਾ ਸੀ।
ਦਾਦੂ ਨੂੰ ਕੀ ਯਾਰ, ਪਤਾ ਨਹੀਂ ਹੈਗਾ ਉਹਦੇ।
ਹੈ ਜਿਹੜਾ ਉਹ ਨਹੀਂ ਸੀ ਵਿੱਚ। ਅੱਛਾ ਕਿਵੇਂ
ਉਹ ਵੀ ਦੇਖਣੀ ਇਹਨੇ ਚੀਜ਼ ਕਰਾਂ।
ਆ ਦੇਖ ਯਾਰ।
ਹੁਣ ਇੱਕ ਵੀ ਅਨਾਉਂਸਮੈਂਟ ਆ, ਕਿਸੇ ਵੀਰ ਦਾ ਨਾ ਕੱਟਾ ਭੱਜ ਕੇ ਜੀ ਆ ਕਿੱਕਰਾਂ ਵਾਲੇ ਪਾਸੇ ਆ ਗਿਆ, ਜਿੱਧਰ ਗੱਡੀਆਂ ਵਿੱਚੋਂ ਜਾਨਵਰ ਆਪਾਂ ਲਾਏ ਸੀ, ਇਧਰ ਕੱਟਾ ਉਹ ਬੰਨ੍ਹ ਰੱਖਿਆ, ਪਲੀਜ਼ ਲੈ ਜੇ।
ਤੀਜੇ ਨੰਬਰ ਤੇ ਹੈ ਜੀ ਕਿਹੜੇ ਚੈਂਪੀਅਨ ਹੋ ਗਿਆ।
ਚੀਮੇ ਵਾਲਾ ਤੀਜੇ ਤੇ।
ਦੋ ਦੋ ਖਾ
ਆਇਓ ਚੱਲੀਏ ਓਏ।
ਵੀਰੇ ਕਿਸੇ ਵੀਰ ਦਾ ਕੱਟਾ ਭੱਜ ਕੇ ਇੱਧਰ ਆ ਗਿਆ, ਉਹ ਬੰਨ ਰੱਖਿਆ ਇੱਥੇ ਤੇ ਉਹਨੂੰ ਲੈ ਜਾਓ ਵੀਰੇ ਕਿੱਕਰਾਂ ਵਾਲੀ ਸਾਈਡ।
ਚੀਮੇ ਵਾਲਾ ਦਾ ਆ ਗਿਆ ਤੀਜੇ ਨੰਬਰ ਤੇ। ਕੱਲ ਵੀ ਤੀਜੇ ਤੇ, ਅੱਜ ਵੀ ਤੀਜੇ ਤੇ। ਕੱਲ ਦੂਜੇ ਤੀਜੇ ਤੇ ਆਏ, ਅੱਜ ਇਹ ਤੀਜੇ ਤੇ।
ਇਹ ਵੀ ਨਹੀਂ ਪਤਾ ਵੀ ਸਾਡਾ ਕੱਟਾ ਭੱਜ ਗਿਆ ਕਿਸੇ ਨੂੰ।
ਜਾਂ ਮੋਟਾ ਕੱਟਾ ਹੀ ਫੜ ਲਾ ਓਏ।
ਆਂਦਾ 15,000 ਦਾ ਹੋਊ।
ਮੋਟੇ, ਉਹ ਮੋਟੇ ਕੱਟਾ ਹੀ ਫੜ ਲਿਆ, ਭੱਜ ਗਿਆ ਕਿਸੇ ਦਾ ਭੈਣ।
ਤਣਾ ਚੱਲਣਾ ਯਾਰ।
ਭਾਲ ਲਈ।
ਚੱਲੀਏ।
ਚੱਲਦੇ ਆ।
ਕਿੱਥੇ ਕੁੱਤੇ ਕੰਮ ਚ ਵੜਿਆ ਹੈ ਕਹਿੰਦੇ
ਮੇਰਾ ਤਾਂ ਨਿਬੜ ਗਿਆ ਯਾਰ, ਵਿਜੜ ਗਿਆ ਯਾਰ ਭਾਜੀ ਯਾਰ, ਚੱਲ।
ਕਿੱਥੇ ਭੱਜਿਆ ਗਿਆ?
ਬਸ ਕੱਲ ਨੂੰ ਆ ਜੀ ਤੂੰ ਇੱਥੇ।
ਕੱਲ ਨੂੰ ਇੱਥੇ ਟਰੇਆਂ ਇਕੱਠੀਆਂ ਕਰਨਾ ਪਊਗਾ ਇਹ।
ਆ ਕਿਉਂ ਦੇਣਗੇ?
ਇਹ ਝੋਟਿਆਂ ਨੂੰ ਦੇਣਗੇ ਜਿਹੜੇ ਹਾਰੇ ਹੋਏ ਨੇ।
31 ਨੰਬਰ ਆ ਜੀ, 3 ਨੰਬਰ ਤੇ ਆ ਗਿਆ। ਹਾਂ, 229 ਨੰਬਰ 3 ਤੇ।
ਪਹਿਲੇ ਤਿੰਨ ਤੱਕ ਦੇਣਗੇ ਬਾਬੇ ਦੇ ਘਰ ਮੈਂ ਸਕੂਟਰ ਹੈ ਨਹੀਂ, ਚੱਲ ਝੋਟੇ ਦੇਣਗੇ।
ਦੇਣਗੇ ਬਾਬਾ ਨੀਚੇ ਤਾਂ ਆ ਗਿਆ।
ਉੱਥੇ ਦੇ
ਉਹ ਡੱਕਰ ਦਾ ਝੋਟਾ ਪਤਾ ਨਹੀਂ।
ਝੋਟੇ ਵਾਲਿਆਂ ਨੂੰ ਸਕੂਟਰੀਆਂ ਨੇ।
ਤੀਜੇ ਤੇ ਆ ਗਿਆ, ਉਹਦੇ ਪਾਤੀ ਉਹਦੇ ਫੁਲਕਾਰੀ ਬਾਬੇ ਵਾਲੇ ਤੇ ਵੀ ਉਹਦੇ।
ਬਾਬਾ ਕਿਹੜਾ ਯਾਰ?
ਚੀਮੇ ਵਾਲਾ।
ਅੱਛਾ।
ਉਹਦੇ ਵੀ ਤੀਜੇ ਤੇ ਆ ਗਿਆ।
ਜਿਹੜਾ ਆਪਾਂ ਦੇਖ ਕੇ ਆਏ ਸੀਗਾ, ਉਹ ਕਹਿੰਦਾ ਸੀਗਾ ਤੀਜੇ ਤੇ ਆਇਆ ਕੱਲ, ਅੱਜ ਵੀ ਉਹ ਤੀਜੇ ਤੇ।
ਕੱਲ ਵੀ ਤੀਜੇ ਤੇ, ਅੱਜ ਵੀ ਤੀਜੇ ਤੇ ਆ ਗਿਆ।
ਇਹ ਉਹਦਾ 30 35,000।
ਉਹਦੇ ਪਾਤੀ ਫੁਲਕਾਰੀ ਉਹਤੇ ਵੀ।
30 35,000 ਦੀ 33,000 ਦੀ, 33,000 ਦੀ ਹੈ।
ਚੀਮੇ ਵਾਲਾ ਬਾਬਾ।
ਕੈ ਬੈਟਰੀ ਵਾਲੀ ਆ?
ਮੈਂ ਕਿਹਾ 30,000 ਦੀ ਹੈ।
ਕੈ ਬੈਟਰੀ ਵਾਲੀ ਹੋਊ?
ਪੰਜ ਪੰਜ ਪੰਜ।
ਸਕੂਟਰੀ ਜਾਈਏ।
ਹੂੰ।
ਅੱਛਾ।
ਪੰਜ ਵਾਲੀ, ਛੇ ਵਾਲੀ ਹੈ।
ਪੰਜ ਵਾਲੀ ਵੀ, ਛੇ ਵਾਲੀ ਵੀ ਹੁੰਦੀਆਂ ਨੇ।
ਤਿੰਨ ਉਧਰ ਨੇ ਕਹਿੰਦੇ, ਤਿੰਨ ਇੱਧਰ ਨੇ।
ਇਹ ਤਾਂ ਪੰਜ ਵਾਲੀਆਂ। ਤੈਨੂੰ ਨੀਲੀ ਰਾਵੀ ਮਿਲਣਗੇ।
ਸਾਰੇ ਤਾਂ ਇੱਧਰਲੇ ਰਿੰਗ ਚ
ਹੈਗੀ ਸੀ ਕਰਮਾਂ ਜਦੋਂ ਸਕੂਟਰੀ ਜ਼ਿਆਦੇ ਲਿਆ ਗਿਆ।
ਹਾਂ, ਇਹਨੇ ਤੋੜਿਆ ਰਿਕਾਰਡ ਤੁਸੀਂ ਉਹ ਮੰਨੋ ਜਿਹੜੇ 100 ਮਣ ਲੋਹੇ ਚੋਂ ਸੈਣੀ ਕੱਢੀ ਆ।
ਹੈਲੋ। ਹਾਂਜੀ, ਜਿਹੜਾ ਅੱਜ ਦੇ ਮੁਕਾਬਲੇ ਦੇ ਵਿੱਚ ਚੌਥੇ ਨੰਬਰ ਤੇ ਬੁੱਲ ਪਹੁੰਚਿਆ ਹੈ, ਉਹ ਹੈਗਾ 1808 ਨੰਬਰ, 1808 ਨੰਬਰ।
ਹਾਂ ਸਾਲਾ ਭੈਣ ਦੀ ਫੁੱਦੀ 99 ਮਣ ਲੋਹਾ ਛਿੜਤਾ ਫਿਰ। ਹੈਲੋ, ਆ ਸਟੇਜ ਤੇ ਆ।